ਮੇਰੇ ਸਾਈਡ ਵਿੱਚ ਜਿਸ ਗਾਣੇ ਦੇ ਵਿਜ਼ੂਅਲਸ ਚੱਲ ਰਹੇ ਨੇ, ਉਹਨਾਂ ਨੂੰ ਵੇਖ ਕੇ ਤੁਹਾਨੂੰ ਪਤਾ ਚੱਲ ਗਿਆ ਹੋਊਗਾ ਦੋਸਤੋ ਕਿਸ ਗਾਣੇ ਦੇ ਵਿਜ਼ੂਅਲਸ ਨੇ। ਬਹੁਤ ਹੀ ਮਸ਼ਹੂਰ ਗੀਤ ਸੀ ਗੁਰੂ ਰੰਧਾਵੇ ਦਾ, ਲੱਗਦੀ ਲਾਹੌਰ ਦੀ ਆ, ਜਿਸ ਹਿਸਾਬ ਨਾਲ ਹੱਸਦੀ ਆ ਲੱਗਦੀ ਪੰਜਾਬ ਦੀ ਆ। ਸੋ ਇਹ ਬੜਾ ਮਸ਼ਹੂਰ ਗਾਣਾ ਸੀ ਗੁਰੂ ਰੰਧਾਵੇ ਦਾ ਔਰ ਇਸ ਗਾਣੇ ਨੇ ਗੁਰੂ ਰੰਧਾਵੇ ਦੀ ਬਹੁਤ ਜ਼ਿਆਦਾ ਚੜ੍ਹਾਈ ਵੀ ਕਰਵਾ ਦਿੱਤੀ ਸੀ। ਸੋ ਆਪਣੀ ਵਾਰੀ ਜਦੋਂ ਕਮਾਈ ਕਰਨ ਦੀ ਗੱਲ ਸੀ ਤਾਂ ਗੁਰੂ ਰੰਧਾਵਾ ਸਾਂਝੇ ਪੰਜਾਬ ਨੂੰ ਰੋਮਾਂਟਿਸਾਈਜ਼ ਕਰ ਰਿਹਾ ਸੀ, ਪਰ ਅੱਜ Diljit Dosanjh ਜਦੋਂ ਆਪਣੀ ਮੂਵੀ ਵਿੱਚ ਹੀ ਲਾਹੌਰ ਦੀ ਕੁੜੀ ਨੂੰ ਲੈ ਕੇ ਆ ਗਿਆ ਹੈ, ਮੈਂ ਹਾਨੀਆ ਆਮਿਰ ਦੀ ਗੱਲ ਕਰ ਰਿਹਾ ਦੋਸਤੋ ਤੇ Diljit Dosanjh ਦੀ ਨਵੀਂ ਫਿਲਮ ਸਰਦਾਰ ਜੀ 3 ਦੀ ਗੱਲ ਕਰ ਰਿਹਾ। ਇਸ ਨਾਲ ਜੁੜੀ ਹੋਈ ਕੰਟਰੋਵਰਸੀ ਹਲੇ ਖਤਮ ਨਹੀਂ ਹੋਈ ਹੈ। ਪੰਜਾਬ ਤੋਂ ਬਾਹਰ ਦੇ ਲੋਕ, ਪੰਜਾਬ ਤੋਂ ਬਾਹਰ ਜੋ ਭਾਰਤ ਵਿੱਚ ਹੀ ਰਹਿਣ ਵਾਲੇ ਲੋਕ ਨੇ, ਉਹ ਤਾਂ ਦਿਲਜੀਤ ਦਾ ਵਿਰੋਧ ਕਰ ਹੀ ਰਹੇ ਨੇ, ਪਰ ਪੰਜਾਬ ਦੇ ਅੰਦਰ ਦੇ ਲੋਕ, ਖਾਸ ਤੌਰ ਤੇ ਪੰਜਾਬ ਨਾਲ ਜੁੜੇ ਹੋਏ ਕਲਾਕਾਰ ਵੀ Diljit Dosanjh ਦੀ ਆਲੋਚਨਾ ਕਰ ਰਹੇ ਨੇ ਲਗਾਤਾਰ। ਔਰ ਉਹਨਾਂ ਵਿੱਚ ਇੱਕ ਵੱਡਾ ਨਾਮ ਹੁਣ ਉੱਭਰ ਕੇ ਸਾਹਮਣੇ ਆਇਆ ਦੋਸਤੋ, ਗੁਰੂ ਰੰਧਾਵਾ। ਗੁਰੂ ਰੰਧਾਵੇ ਨੇ ਆਪਣੇ ਟਵਿੱਟਰ ਅਕਾਊਂਟ ਤੇ ਲਗਾਤਾਰ ਦਿਲਜੀਤ ਦੇ ਖਿਲਾਫ ਪੋਸਟਾਂ ਪਾਈਆਂ। ਇੱਕ ਪੋਸਟ ਪਹਿਲਾਂ ਪਾਈ ਤੇ ਉਸ ਤੋਂ ਬਾਅਦ ਇੱਕ ਹੋਰ ਵੱਡੀ ਪੋਸਟ ਪਾਈ, ਉਸ ਵਿੱਚ ਤਾਂ ਜ਼ਿਆਦਾ ਹੀ ਸੀਰੀਅਸ ਗੱਲਾਂ ਲਿਖਤੀਆਂ। ਤੇ ਉਸ ਤੋਂ ਬਾਅਦ ਜੋ ਦਿਲਜੀਤ ਦੇ ਫੈਨਸ ਨੇ ਜਾਂ ਫਿਰ ਪੰਜਾਬ ਦੇ ਜੋ ਲੋਕ ਨੇ, ਉਹਨਾਂ ਨੇ ਜੋ ਰਿਐਕਸ਼ਨ ਦਿੱਤਾ, ਜੋ ਉਹਨਾਂ ਨੇ ਟ੍ਰੋਲਿੰਗ ਕੀਤੀ ਗੁਰੂ ਰੰਧਾਵੇ ਨੂੰ, ਗੁਰੂ ਰੰਧਾਵਾ ਉਹ ਸਹਿ ਨਹੀਂ ਪਾਇਆ ਤੇ ਗੁਰੂ ਰੰਧਾਵੇ ਨੇ ਆਪਣੇ ਟਵਿੱਟਰ ਅਕਾਊਂਟ ਨੂੰ ਹੀ ਡੀਐਕਟੀਵੇਟ ਕਰ ਦਿੱਤਾ। ਗੁਰੂ ਰੰਧਾਵੇ ਤੋਂ ਪਹਿਲਾਂ ਪੰਜਾਬ ਦੇ ਕੁਝ ਹੋਰ ਕਲਾਕਾਰਾਂ ਨੇ ਵੀ ਦਿਲਜੀਤ ਦਾ ਵਿਰੋਧ ਕੀਤਾ ਸੀ ਦੋਸਤੋ। ਉਹਨਾਂ ਦਾ ਜ਼ਿਕਰ ਮੈਂ ਆਪਣੀ ਪਿਛਲੀ ਵੀਡੀਓ ਵਿੱਚ ਕਰ ਚੁੱਕਿਆ, ਇਸ ਵੀਡੀਓ ਵਿੱਚ ਵੀ ਗੱਲ ਕਰਾਂਗੇ ਉਹਨਾਂ ਦੀ। ਪਰ ਉਸ ਤੋਂ ਪਹਿਲਾਂ ਗੁਰੂ ਰੰਧਾਵੇ ਨੇ ਜੋ ਪੋਸਟਾਂ ਪਾਈਆਂ ਸੀ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਜੋ ਲੇਟੈਸਟ ਪੋਸਟ ਪਾਈ ਸੀ ਗੁਰੂ ਰੰਧਾਵੇ ਨੇ, ਜਿਸ ਤੋਂ ਬਹੁਤ ਜ਼ਿਆਦਾ ਬੈਕਲੈਸ਼ ਉਹਨਾਂ ਨੂੰ ਮਿਲਿਆ ਕਿ ਉਹਨਾਂ ਨੇ ਆਪਣਾ ਜੋ X account, Twitter account deactivate ਕਰ ਦਿੱਤਾ, ਉਹ ਪੋਸਟ ਕੀ ਸੀ ਉਹ ਦੇਖੋ ਤੁਸੀਂ। ਸੋ ਗੁਰੂ ਰੰਧਾਵਾ ਆਪਣੀ ਪੋਸਟ ਵਿੱਚ ਕਹਿ ਰਿਹਾ ਹੈ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਸੋ ਬਈ ਗੁਰੂ ਰੰਧਾਵੇ ਦੀ ਪੋਸਟ ਦੀਆਂ ਜੋ ਪਹਿਲੀਆਂ ਹੀ ਦੋ ਲਾਈਨਾਂ ਨੇ, ਬਈ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ। ਮੈਂ ਪੁੱਛਣਾ ਚਾਹੂੰਗਾ ਕਿ ਬਈ ਦਿਲਜੀਤ ਨੇ ਕਿਹੜੇ ਵੇਲੇ ਆਪਣੇ ਦੇਸ਼ ਦੀ ਭੰਡੀ ਕੀਤੀ ਹੈ ਜਾਂ ਭਾਰਤ ਦੀ ਭੰਡੀ ਕੀਤੀ ਹੈ? ਹਾਂ, ਅਗਲੀ ਲਾਈਨ ਜੇ ਦੇਖੀਏ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਭਾਰਤ ਦਾ ਬੁਰਾ Diljit Dosanjh ਨੇ ਕਿਹੜੇ ਵੇਲੇ ਮੰਗਿਆ? ਆਪਣੀ ਕਿਹੜੀ ਸਟੇਟਮੈਂਟ ਵਿੱਚ ਮੰਗਿਆ ਜਾਂ ਫਿਰ ਆਪਣੀ ਕਿਹੜੀ ਫਿਲਮ ਜਾਂ ਕਿਹੜੇ ਗੀਤ ਵਿੱਚ ਮੰਗਿਆ? ਇਹ ਗੁਰੂ ਰੰਧਾਵਾ ਨੂੰ ਦੱਸਣਾ ਚਾਹੀਦਾ ਸੀ। ਅੱਗੇ ਗੁਰੂ ਰੰਧਾਵਾ ਕਹਿੰਦਾ ਹੈ, "Even if now your citizenship is not Indian but you were born here, please remember this." ਹੁਣ ਦਿਲਜੀਤ ਦੀ ਸਿਟੀਜ਼ਨਸ਼ਿਪ ਹੁਣ ਚੇਂਜ ਹੋ ਗਈ ਹੈ ਜਾਂ ਨਹੀਂ, ਇਹ ਇਸ ਗੱਲ ਦਾ ਮੈਨੂੰ ਨਹੀਂ ਪਤਾ ਦੋਸਤੋ। ਇਹ ਦਿਲਜੀਤ ਨੂੰ ਪਤਾ ਹੋਊਗਾ ਜਾਂ ਫਿਰ ਗੁਰੂ ਰੰਧਾਵੇ ਨੂੰ ਹੀ ਪਤਾ ਹੋਊਗਾ, ਹੈ ਨਾ? ਪਰ ਕੁੱਲ ਮਿਲਾ ਕੇ ਇਹ ਦਿਲਜੀਤ ਦੇ ਬਹੁਤ ਜ਼ਿਆਦਾ ਖਿਲਾਫ ਲਿਖੀ ਗਈ ਪੋਸਟ ਹੈ। ਅੱਗੇ ਕਹਿ ਰਿਹਾ ਹੈ, "This country made great artists and we all are proud of it. Please be proud of where you were born."
Just an advice." ਅੱਗੇ ਐਡਵਾਈਸ ਦੇ ਰਿਹਾ ਹੈ ਦਿਲਜੀਤ ਨੂੰ, ਕਹਿੰਦਾ ਹੈ ਕਿ "Now don't start controversy again and manipulate Indians, lol. PR bigger than artist." ਇਹ ਗੱਲ ਗੁਰੂ ਰੰਧਾਵਾ ਕਹਿ ਰਿਹਾ ਹੈ। ਇਸ ਤੋਂ ਪਹਿਲਾਂ ਜੋ ਉਹਨੇ ਪੋਸਟ ਪਾਈ ਸੀ, ਉਸ ਵਿੱਚ ਵੀ ਪੀਆਰ ਦੀ ਹੀ ਗੱਲ ਕਰ ਰਿਹਾ ਹੈ। ਸੋ ਜਾਂ ਤਾਂ ਗੁਰੂ ਰੰਧਾਵੇ ਨੂੰ ਇਹ ਲੱਗ ਰਿਹਾ ਹੈ ਕਿ ਸਰਦਾਰ ਜੀ 3 ਨੂੰ ਲੈ ਕੇ ਜੋ ਕੰਟਰੋਵਰਸੀ ਚੱਲ ਰਹੀ ਹੈ, ਉਹ ਕਿਸੇ ਪੀਆਰ ਕੈਂਪੇਨ ਦਾ ਪਾਰਟ ਹੈ। ਸਰਦਾਰ ਜੀ 3 ਨੂੰ ਬਹੁਤ ਵੱਡੀ ਪੀਆਰ ਚਾਹੀਦੀ ਹੈ, ਇਸ ਕਰਕੇ ਇਹ ਸਾਰੀ ਕੰਟਰੋਵਰਸੀ ਖੜੀ ਕੀਤੀ ਗਈ ਹੈ। ਇਸ ਤੋਂ ਪਿਛਲੀ ਜੋ ਪੋਸਟ ਸੀ ਗੁਰੂ ਰੰਧਾਵੇ ਦੀ, ਉਹ ਵੀ ਦੇਖ ਲੈਂਦੇ ਹਾਂ ਦੋਸਤੋ ਇੱਕ ਵਾਰ। 25 ਜੂਨ ਦੀ ਆਪਣੀ ਪੋਸਟ ਵਿੱਚ ਗੁਰੂ ਰੰਧਾਵਾ ਕਹਿੰਦਾ ਹੈ, "When the PR team is more talented than the talent itself, controversies become part of daily routine. The day is near when our people will open their eyes and know the truth. Lol. First of every month, dropping bombs. God bless the fake PR and artists." So fake PR ਗੁਰੂ ਰੰਧਾਵੇ ਨੂੰ ਇਹ ਲੱਗ ਰਹੀ ਹੈ, ਹੋ ਸਕਦਾ ਹੈ ਫੇਕ ਪੀਆਰ ਲੱਗ ਰਹੀ ਹੋਵੇ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਗੁਰੂ ਰੰਧਾਵੇ ਨੂੰ ਆਪਣਾ ਹੀ ਕੁਝ ਸਾੜਾ ਹੋਵੇ ਕਿ ਬਈ Diljit Dosanjh, ਜੋ ਕਿ ਗੁਰੂ ਰੰਧਾਵੇ ਨਾਲੋਂ ਕਿਤੇ ਜ਼ਿਆਦਾ ਪੁਰਾਣਾ ਕਲਾਕਾਰ ਹੈ, ਪੁਰਾਣਾ ਸਿੰਗਰ ਹੈ, ਉਹ ਗੁਰੂ ਰੰਧਾਵੇ ਤੋਂ ਅੱਗੇ ਕਿਵੇਂ ਨਿਕਲ ਗਿਆ? ਕਿਉਂਕਿ ਪਿਛਲਾ ਕੁਝ ਜੋ ਸਮਾਂ ਸੀ, ਉਸ ਵਿੱਚ ਤਾਂ ਗੁਰੂ ਰੰਧਾਵੇ ਦੀ ਜ਼ਿਆਦਾ ਚੜ੍ਹਾਈ ਸੀ। ਫਿਰ ਅਚਾਨਕ ਕੀ ਹੋਇਆ ਕਿ ਦਿਲਜੀਤ ਦੋਸਾਂਝ ਦੀ ਇੰਨੀ ਜ਼ਿਆਦਾ ਚੜ੍ਹਾਈ ਹੋ ਗਈ, ਦਿਲਜੀਤ ਇੰਨਾ ਜ਼ਿਆਦਾ ਅੱਗੇ ਨਿਕਲ ਗਿਆ? ਸੋ ਹੋ ਸਕਦਾ ਹੈ ਕੁਝ ਪਰਸਨਲ ਰੀਜ਼ਨਸ ਵੀ ਹੋਣ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਬਈ ਕੋਈ ਬਾਹਰ ਦਾ ਪ੍ਰੈਸ਼ਰ ਵੀ ਹੋ ਸਕਦਾ ਹੈ, ਕੋਈ ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ ਹੈ ਗੁਰੂ ਰੰਧਾਵੇ ਉੱਤੇ ਕਿ ਇਸ ਤਰ੍ਹਾਂ ਦੀਆਂ ਪੋਸਟਾਂ ਗੁਰੂ ਰੰਧਾਵਾ ਪਾ ਰਿਹਾ ਹੈ। ਗੁਰੂ ਰੰਧਾਵੇ ਤੋਂ ਪਹਿਲਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਮੀਕਾ ਸਿੰਘ ਤੇ ਬੀ ਪਰਾਕ, ਇਹਨਾਂ ਨੇ ਵੀ ਦਿਲਜੀਤ ਦੇ ਖਿਲਾਫ ਪੋਸਟਾਂ ਪਾਈਆਂ ਸੀ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ। ਬੀ ਪਰਾਕ ਨੇ ਲਿਖਿਆ ਸੀ, "ਕਈ ਆਰਟਿਸਟ ਆਪਣਾ ਜ਼ਮੀਰ ਵੇਚ ਚੁੱਕੇ ਨੇ, ਫਿੱਟੇ ਮੂੰਹ ਤੁਹਾਡੇ।" ਇਹ ਬੀ ਪਰਾਕ ਨੇ ਕਿਹਾ ਸੀ। ਤੇ ਮੀਕਾ ਸਿੰਘ ਨੇ ਕਿਹਾ ਸੀ, "ਦੇਸ਼ ਪਹਿਲੇ।" ਜੋ ਉਹਨੇ ਇੰਸਟਾਗ੍ਰਾਮ ਤੇ ਆਪਣੀ ਸਟੋਰੀ ਲਾਈ ਸੀ, ਉਹਨੇ ਕਿਹਾ ਸੀ ਦੇਸ਼ ਪਹਿਲੇ। ਦੇਸ਼ ਪਹਿਲੇ ਤਾਂ ਠੀਕ ਹੈ, ਕੋਈ ਗੱਲ ਨਹੀਂ, ਪਰ ਉਸ ਤੋਂ ਅੱਗੇ ਉਹ ਦਿਲਜੀਤ ਨੂੰ ਫੇਕ ਸਿੰਗਰ ਵੀ ਦੱਸ ਰਿਹਾ ਹੈ, ਹੈ ਨਾ? ਸਰਦਾਰ ਜੀ 3 ਦਾ ਵਿਰੋਧ ਤਾਂ ਕਰਨਾ ਹੀ ਹੈ, ਅਲੱਗ ਚੀਜ਼ ਹੈ ਇੱਕ, ਹੈ ਨਾ, ਪਰ ਉਹ ਫੇਕ ਸਿੰਗਰ ਵੀ ਦੱਸ ਰਿਹਾ ਦਿਲਜੀਤ ਨੂੰ। ਸੋ ਇੱਥੋਂ ਇਹ ਵੀ ਪਤਾ ਲੱਗ ਰਿਹਾ ਹੈ ਕਿ ਬਾਹਰਲੇ ਪ੍ਰੈਸ਼ਰ ਦੀ ਗੱਲ ਨੂੰ ਆਪਾਂ ਜੇ ਛੱਡ ਵੀ ਦਈਏ, ਹੈ ਨਾ, ਕੋਈ ਐਕਸਟਰਨਲ ਪ੍ਰੈਸ਼ਰ ਹੈ, ਕੋਈ ਪੋਲੀਟੀਕਲ ਪ੍ਰੈਸ਼ਰ ਹੈ, ਉਸ ਨੂੰ ਛੱਡ ਵੀ ਦਈਏ, ਤਾਂ ਪਰਸਨਲ ਸਾੜਾ ਵੀ ਕੋਈ ਇੱਕ ਚੀਜ਼ ਹੈ, ਹੈ ਨਾ? ਪਰਸਨਲ ਸਾੜਾ ਜੋ ਦਿਲਜੀਤ ਨਾਲ ਇਹਨਾਂ ਨੂੰ ਹੈ, ਉਹ ਵੀ ਇੱਕ ਐਲੀਮੈਂਟ ਹੈ ਕਿ ਦਿਲਜੀਤ ਇੰਨੀ ਚੜ੍ਹਾਈ ਕਿਵੇਂ ਕਰ ਗਿਆ, ਇਹਨਾਂ ਤੋਂ ਅੱਗੇ ਕਿਵੇਂ ਨਿਕਲ ਗਿਆ। ਇਸ ਤੋਂ ਬਾਅਦ ਦੋਸਤੋ ਨੀਰੂ ਬਾਜਵਾ ਬਾਰੇ ਵੀ ਗੱਲ ਕਰ ਲੈਂਦੇ ਹਾਂ। ਨੀਰੂ ਬਾਜਵਾ ਜੋ ਕਿ ਖੁਦ ਸਰਦਾਰ ਜੀ 3 ਫਿਲਮ ਦਾ ਪਾਰਟ ਨੇ, ਇਸ ਫਿਲਮ ਵਿੱਚ ਮੁੱਖ ਕਿਰਦਾਰ ਅਦਾ ਕਰ ਰਹੇ ਨੇ। ਨੀਰੂ ਬਾਜਵਾ ਨੇ ਵੀ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੋਂ ਸਰਦਾਰ ਜੀ 3 ਨਾਲ ਜੁੜੀਆਂ ਹੋਈਆਂ ਜੋ ਵੀ ਪ੍ਰੋਮੋਸ਼ਨਲ ਐਕਟੀਵਿਟੀਜ਼ ਸੀ ਜਾਂ ਫਿਰ ਟ੍ਰੇਲਰ ਵਗੈਰਾ ਸੀ, ਜੋ ਵੀ ਸੀ, ਉਹ ਸਭ ਕੁਝ ਡਿਲੀਟ ਕਰ ਦਿੱਤਾ ਹੈ। ਨੀਰੂ ਬਾਜਵਾ ਨੇ ਜੋ ਰੀਸੈਂਟ ਪੋਸਟ ਪਾਈ ਹੈ ਆਪਣੇ ਇੰਸਟਾਗ੍ਰਾਮ ਹੈਂਡਲ ਤੇ, ਉਹ ਆਪਣੀ ਆਉਣ ਵਾਲੀ ਬਾਲੀਵੁੱਡ ਫਿਲਮ ਨੂੰ ਲੈ ਕੇ ਪਾਈ ਹੈ। ਉਹਨਾਂ ਦੀ ਆਉਣ ਵਾਲੀ ਜੋ ਬਾਲੀਵੁੱਡ ਫਿਲਮ ਹੈ, ਉਹ ਹੈ ਸਨ ਆਫ ਸਰਦਾਰ 2। ਅਜੇ ਦੇਵਗਨ ਦੇ ਨਾਲ ਇਹ ਫਿਲਮ ਹੈ। ਉਸ ਫਿਲਮ ਦਾ ਟੀਜ਼ਰ ਜਾਂ ਫਿਰ ਟ੍ਰੇਲਰ ਇਹ ਨੀਰੂ ਬਾਜਵਾ ਨੇ ਸ਼ੇਅਰ ਕਰ ਰੱਖਿਆ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ, ਪਰ ਸਰਦਾਰ ਜੀ 3 ਨਾਲ ਜੁੜੇ ਹੋਏ ਜੋ ਵੀ ਟ੍ਰੇਲਰ ਜਾਂ ਫਿਰ ਜੋ ਵੀ ਪਿਕਸ ਵਗੈਰਾ ਰਹੀਆਂ ਹੋਣਗੀਆਂ, ਫੋਟੋਆਂ ਹੋਣਗੀਆਂ, ਉਹ ਨੀਰੂ ਬਾਜਵਾ ਨੇ ਹਟਾ ਦਿੱਤੀਆਂ।
ਸੋ ਇੱਥੋਂ ਇਹ ਵੀ ਪਤਾ ਲੱਗ ਰਿਹਾ ਦੋਸਤੋ ਕਿ ਨੀਰੂ ਬਾਜਵਾ ਵੀ ਪ੍ਰੈਸ਼ਰ ਵਿੱਚ ਹੈ, ਹੈ ਨਾ? ਇੰਨਾ ਵੱਡਾ ਨਾਮ ਪੰਜਾਬੀ ਫਿਲਮ ਇੰਡਸਟਰੀ ਦਾ, ਉਹ ਵੀ ਪ੍ਰੈਸ਼ਰ ਵਿੱਚ ਹੈ। ਸ਼ਾਇਦ ਉਹ ਬਾਲੀਵੁੱਡ ਦੇ ਪ੍ਰੈਸ਼ਰ ਵਿੱਚ ਹੈ, ਕਿਉਂਕਿ ਨਵੀਂ ਫਿਲਮ ਆ ਰਹੀ ਹੈ ਜੋ ਬਾਲੀਵੁੱਡ ਦੀ ਅਜੇ ਦੇਵਗਨ ਦੀ ਫਿਲਮ ਹੈ, ਹੈ ਨਾ, ਸਨ ਆਫ ਸਰਦਾਰ 2। ਸ਼ਾਇਦ ਇਸ ਕਰਕੇ ਉਹ ਪ੍ਰੈਸ਼ਰ ਵਿੱਚ ਹੈ ਕਿਉਂਕਿ ਸਨ ਆਫ ਸਰਦਾਰ 2 ਫਿਲਮ ਦਾ ਵੀ ਵਿਰੋਧ ਹੋ ਸਕਦਾ ਹੈ। ਸੋ ਮੇਬੀ ਅਜੇ ਦੇਵਗਨ ਜਾਂ ਫਿਰ ਇਸ ਫਿਲਮ ਦੇ ਜੋ ਮੇਕਰਸ ਨੇ, ਸਨ ਆਫ ਸਰਦਾਰ ਫਿਲਮ ਦੇ ਜੋ ਮੇਕਰਸ ਹੈ, ਉਹਨਾਂ ਨੇ ਪ੍ਰੈਸ਼ਰ ਬਣਾਇਆ ਹੋਵੇ ਨੀਰੂ ਬਾਜਵਾ ਦੇ ਉੱਤੇ ਕਿ ਬਈ ਤੂੰ ਸਰਦਾਰ ਜੀ 3 ਫਿਲਮ ਦੀ ਪ੍ਰਮੋਸ਼ਨ ਤੋਂ ਸਾਈਡ ਹੋ ਜਾ, ਜੋ ਵੀ ਤੁਹਾਡੇ ਸੋਸ਼ਲ ਮੀਡੀਆ ਹੈਂਡਲਸ ਤੇ ਇਸ ਫਿਲਮ ਦੇ ਜੋ ਵੀ ਪ੍ਰਮੋਸ਼ਨਲ ਐਕਟੀਵਿਟੀਜ਼ ਨੇ, ਉਹਨਾਂ ਨੂੰ ਡਿਲੀਟ ਕਰ ਦਿੱਤਾ ਜਾਵੇ। ਸੋ ਨੀਰੂ ਬਾਜਵਾ ਨੇ ਵੀ ਆਪਣੇ ਆਪ ਨੂੰ ਪਾਸੇ ਕੀਤਾ ਹੈ। ਇਸ ਤੋਂ ਇਲਾਵਾ ਦੋਸਤੋ, ਨੀਰੂ ਬਾਜਵਾ ਨੇ ਹਾਨੀਆ ਆਮਿਰ ਨੂੰ ਅਨਫੋਲੋ ਵੀ ਕਰ ਦਿੱਤਾ ਹੈ। ਹਾਨੀਆ ਆਮਿਰ ਜੋ ਕਿ ਪਾਕਿਸਤਾਨ ਦੀ ਕਲਾਕਾਰ ਹੈ ਔਰ ਸਰਦਾਰ ਜੀ 3 ਫਿਲਮ ਵਿੱਚ ਮੁੱਖ ਭੂਮਿਕਾ ਅਦਾ ਕਰ ਰਹੀ ਹੈ ਨੀਰੂ ਬਾਜਵਾ ਤੇ Diljit Dosanjh ਦੇ ਨਾਲ, ਨੀਰੂ ਬਾਜਵਾ ਨੇ ਹਾਨੀਆ ਆਮਿਰ ਨੂੰ ਅਨਫੋਲੋ ਵੀ ਕਰ ਦਿੱਤਾ ਹੈ ਸੋਸ਼ਲ ਮੀਡੀਆ ਤੋਂ। ਸੋ ਦੋਸਤੋ, ਇਹ ਜੋ ਕੁਝ ਵੀ ਹੋ ਰਿਹਾ, ਜਿੰਨਾ ਵੀ ਵਰਤਾਰਾ ਹੋ ਰਿਹਾ, ਉਸ ਤੋਂ ਕਈ ਚੀਜ਼ਾਂ ਲੱਗ ਰਹੀਆਂ ਨੇ। ਪਹਿਲੀ ਗੱਲ ਤਾਂ ਇਹ ਕਿ ਬਈ ਜੋ ਪੰਜਾਬ ਦੇ ਆਰਟਿਸਟ ਨੇ, ਉਹੀ ਖੁੱਲ੍ਹ ਕੇ ਦਿਲਜੀਤ ਦੇ ਨਾਲ ਨਹੀਂ ਆ ਰਹੇ, ਜ਼ਿਆਦਾਤਰ ਤਾਂ ਖਿਲਾਫ ਹੀ ਲੱਗ ਰਹੇ ਹੈ। ਖਾਸ ਤੌਰ ਤੇ ਉਹ ਆਰਟਿਸਟ ਜੋ ਬਾਲੀਵੁੱਡ ਵਿੱਚ ਆਪਣੇ ਪੈਰ ਜਮਾਉਣਾ ਚਾਹੁੰਦੇ ਨੇ ਜਾਂ ਫਿਰ ਬਾਲੀਵੁੱਡ ਨਾਲ ਜੁੜੇ ਹੋਏ ਨੇ ਕਿਸੇ ਤਰੀਕੇ ਨਾਲ। ਹਾਲਾਂਕਿ ਇੱਥੇ ਮੈਂ ਜਸਬੀਰ ਜੱਸੀ ਦੀ ਇੱਕ ਵਾਰ ਫਿਰ ਤੋਂ ਤਾਰੀਫ ਕਰਨਾ ਚਾਹੂੰਗਾ ਦੋਸਤੋ। ਜਸਬੀਰ ਜੱਸੀ ਨੇ ਜੋ ਪੋਸਟ ਪਾਈ ਸੀ ਇੰਸਟਾਗ੍ਰਾਮ ਤੇ, ਦਿਲਜੀਤ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਨਜ਼ਰ ਆਏ ਸੀ। ਜਸਬੀਰ ਜੱਸੀ ਨੇ ਕਿਹਾ ਸੀ ਕਿ ਬਈ ਜੇ ਬੈਨ ਹੀ ਕਰਨਾ ਹੈ ਇਸ ਤਰ੍ਹਾਂ ਕਿਸੇ ਨੂੰ ਜਾਂ ਫਿਲਮਾਂ ਬੈਨ ਕਰਨੀ ਹੈ, ਕਿਸੇ ਦੂਜੇ ਮੁਲਕ ਦੇ ਕਲਾਕਾਰ ਬੈਨ ਕਰਨੇ ਹੈ, ਤਾਂ ਬਈ ਸਭ ਕੁਝ ਹੀ ਬੈਨ ਕਰੋ, ਪੂਰਾ ਦਾ ਪੂਰਾ ਮਿਊਜ਼ਿਕ ਹੀ ਬੈਨ ਕਰੋ, ਕਿਉਂਕਿ ਬਈ ਜੋ ਬਾਲੀਵੁੱਡ ਵਿੱਚ ਜੋ ਮਿਊਜ਼ਿਕ ਹੈ, ਹਿੰਦੀ ਫਿਲਮਾਂ ਵਿੱਚ ਜੋ ਮਿਊਜ਼ਿਕ ਹੈ, ਪੰਜਾਬੀ ਫਿਲਮਾਂ ਵਿੱਚ ਜੋ ਮਿਊਜ਼ਿਕ ਹੈ, ਉਹ 80% ਤਾਂ ਪਾਕਿਸਤਾਨ ਦੇ ਮਿਊਜ਼ਿਕ ਤੋਂ ਹੀ ਪ੍ਰਭਾਵਿਤ ਹੈ, ਪਾਕਿਸਤਾਨ ਦੀਆਂ ਮਿਊਜ਼ਿਕ ਦੀਆਂ ਤਰਜ਼ਾਂ ਤੋਂ ਹੀ ਪ੍ਰਭਾਵਿਤ ਹੈ। ਸੋ ਜਸਬੀਰ ਜੱਸੀ ਨੇ ਕੁਝ ਇਸ ਤਰ੍ਹਾਂ ਦੀ ਪੋਸਟ ਪਾਈ ਸੀ, ਦਿਲਜੀਤ ਦੇ ਨਾਲ ਖੜੇ ਹੋਏ ਨਜ਼ਰ ਆਏ ਸੀ। ਔਰ ਦੋਸਤੋ, ਮੈਨੂੰ ਵੀ ਇਹੋ ਜਿਹਾ ਕੁਝ ਨਜ਼ਰ ਨਹੀਂ ਆਇਆ ਕਿ ਦਿਲਜੀਤ ਦੋਸਾਂਝ ਨੇ ਕੁਝ ਗਲਤ ਕੀਤਾ ਹੈ ਜਾਂ ਭਾਰਤ ਦੇ ਖਿਲਾਫ ਕੁਝ ਕੀਤਾ ਹੈ, ਦੇਸ਼ ਦੇ ਖਿਲਾਫ ਕੁਝ ਕੀਤਾ ਹੈ, ਕਿਉਂਕਿ Diljit Dosanjh ਨੇ ਤੇ ਫਿਲਮ ਦੇ ਮੇਕਰਸ ਨੇ ਸਾਫ਼ ਕਰ ਦਿੱਤਾ ਸੀ ਕਿ ਉਹਨਾਂ ਦੀ ਫਿਲਮ ਦੀ ਜੋ ਸ਼ੂਟਿੰਗ ਹੈ, ਉਹ ਭਾਰਤ ਦੇ ਪਾਕਿਸਤਾਨ ਦੀ ਜੋ ਹਾਲੀਆ ਟੈਨਸ਼ਨ ਸੀ, ਉਸ ਤੋਂ ਕਾਫੀ ਪਹਿਲਾਂ ਪੂਰੀ ਹੋ ਗਈ ਸੀ। ਹਾਨੀਆ ਆਮਿਰ ਨੂੰ ਉਸ ਤੋਂ ਕਾਫੀ ਪਹਿਲਾਂ ਸਾਈਨ ਕੀਤਾ ਗਿਆ ਸੀ, ਹੈ ਨਾ? ਸੋ ਹੁਣ ਦੁਬਾਰਾ ਉਸ ਫਿਲਮ ਨੂੰ ਸ਼ੂਟ ਕਰਨਾ, ਦੁਬਾਰਾ ਉਸ ਫਿਲਮ ਨੂੰ ਬਣਾਉਣਾ ਬਹੁਤ ਔਖਾ ਸੀ। ਉਲਟੇ Diljit Dosanjh ਤੇ ਇਸ ਫਿਲਮ ਦੇ ਜੋ ਮੇਕਰਸ ਨੇ, ਉਹ ਤਾਂ ਕਰੋੜਾਂ ਦਾ ਘਾਟਾ ਝੱਲਣ ਨੂੰ ਤਿਆਰ ਨੇ ਭਾਰਤ ਦੇ ਨਾਲ ਖੜੇ ਹੋਣ ਕਰਕੇ। ਉਹ ਆਪਣੀ ਇਸ ਫਿਲਮ ਨੂੰ ਭਾਰਤ ਵਿੱਚ ਰਿਲੀਜ਼ ਹੀ ਨਹੀਂ ਕਰ ਰਹੇ, ਭਾਰਤ ਤੋਂ ਬਾਹਰ ਰਿਲੀਜ਼ ਕਰ ਰਹੇ ਹੈ। ਸੋਚ ਕੇ ਦੇਖੋ, ਇੱਕ ਪੰਜਾਬੀ ਫਿਲਮ ਜੋ ਕਿ ਪੰਜਾਬ ਵਿੱਚ ਹੀ ਰਿਲੀਜ਼ ਨਹੀਂ ਹੋਣ ਜਾ ਰਹੀ, ਭਾਰਤ ਵਿੱਚ ਵੀ ਰਿਲੀਜ਼ ਨਹੀਂ ਹੋ ਰਹੀ, ਕਿੱਡੀ ਵੱਡੀ ਆਡੀਅੰਸ ਇਹ ਫਿਲਮ ਮਿਸ ਕਰੂਗੀ। ਕਰੋੜਾਂ ਦਾ ਘਾਟਾ ਇਸ ਫਿਲਮ ਨੂੰ ਹੋਊਗਾ। ਪਰ ਇਸ ਦੇ ਬਾਵਜੂਦ Diljit Dosanjh ਨੂੰ ਐਡੀ ਵੱਡੀ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੋ ਸਕਦਾ ਹੈ ਬਾਰਡਰ 2 ਫਿਲਮ ਵਿੱਚੋਂ ਵੀ Diljit Dosanjh ਨੂੰ ਬਾਹਰ ਕੱਢ ਦਿੱਤਾ ਜਾਵੇ, ਕਿਉਂਕਿ ਬਾਰਡਰ 2 ਫਿਲਮ ਦੇ ਜੋ ਮੇਕਰਸ ਨੇ, ਉਹਨਾਂ ਨੂੰ ਵੀ ਇਹ ਨੋਟਿਸ ਭੇਜਿਆ ਗਿਆ ਹੈ ਕਿ Diljit Dosanjh ਨੂੰ ਬਾਰਡਰ 2 ਫਿਲਮ ਵਿੱਚੋਂ ਬਾਹਰ ਕੱਢਿਆ ਜਾਵੇ। Diljit Dosanjh ਦੇ ਦਿਲ ਦੇ ਬੜੀ ਨੇੜੇ ਹੈ ਫਿਲਮ। Diljit Dosanjh ਦਾ ਬਾਲੀਵੁੱਡ ਦਾ ਸ਼ਾਇਦ ਸਭ ਤੋਂ ਵੱਡਾ ਪ੍ਰੋਜੈਕਟ ਹੈ ਬਾਰਡਰ 2 ਫਿਲਮ, ਸੰਨੀ ਦਿਓਲ ਦੇ ਨਾਲ ਆਉਣ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਜੋ ਹਾਲਾਤ ਨੇ, ਉਹ ਬੜੇ ਅਜੀਬੋ ਗਰੀਬ ਨਜ਼ਰ ਆ ਰਹੇ ਨੇ। ਇੱਕ ਪਾਸੇ ਜੋ ਪੰਜਾਬ ਦੇ ਕਲਾਕਾਰ ਨੇ, ਪੰਜਾਬ ਨਾਲ ਜੁੜੇ ਹੋਏ ਕਲਾਕਾਰ ਨੇ, ਉਹ ਦਿਲਜੀਤ ਦਾ ਲਗਾਤਾਰ ਵਿਰੋਧ ਕਰ ਰਹੇ ਨੇ। ਪੰਜਾਬ ਦੀ ਜੋ ਜਨਤਾ ਹੈ, ਪੰਜਾਬ ਵਿੱਚ ਜੋ ਫੈਨਸ ਨੇ ਕਲਾਕਾਰਾਂ ਦੇ, ਉਹ ਦਿਲਜੀਤ ਦੇ ਨਾਲ ਖੜਦੇ ਹੋਏ ਨਜ਼ਰ ਆ ਰਹੇ ਨੇ। Diljit Dosanjh ਵੀ ਆਪਣੇ ਸਟੈਂਡ ਤੇ ਕਾਇਮ ਨਜ਼ਰ ਆ ਰਹੇ ਨੇ। ਅੱਗੇ ਕੀ ਕੁਝ ਹੋਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ ਦੋਸਤੋ। ਧੰਨਵਾਦ।